ਕੀ ਤੁਸੀਂ ਵੀ ਦਸਮ ਦੁਆਰ ਖੋਲ੍ਹਣਾ ਚਾਹੁੰਦੇ ਆ? ਤਾਂ ਆਹ ਵਿਚਾਰ ਤੁਹਾਡੇ ਵਾਸਤੇ ਬਹੁਤ ਕੰਮ ਦੀ ਹੋ ਸਕਦੀ ਆ। ਦੇਖੋ, ਪਰਮਾਤਮਾ ਨੇ ਬਹੁਤ ਹੀ ਇੱਕ ਅਜੀਬ ਜਿਹਾ ਖੇਡ ਬਣਾਇਆ ਹੈ, ਇੱਕ ਸੰਸਾਰਿਕ, ਇੱਕ ਅਧਿਆਤਮਿਕ। ਜੋ ਸਾਡਾ ਸਰੀਰ ਆ, ਇਹ 9 ਦਰਵਾਜ਼ਿਆਂ ਦਾ ਆ। 9 ਦਰਵਾਜ਼ੇ ਕਿਹੜੇ? ਇੱਕ ਨੱਕ, ਦੋ ਅੱਖਾਂ, ਮੂੰਹ ਆ, ਕੰਨ ਆ ਤੇ ਮਲ ਮੂਤਰ ਦੀਆਂ ਇੰਦਰੀਆਂ ਨੇ। ਕੁੱਲ ਮਿਲਾ ਕੇ 9 ਦੁਆਰ ਬਣਦੇ ਨੇ। ਜੇ ਸੰਸਾਰ ਦੇ ਵਿੱਚ ਆਪਾਂ ਜਿਊਣਾ ਹੈ ਤਾਂ ਇਹਨਾਂ 9 ਦਰਵਾਜ਼ਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਜਿੰਨੇ ਵੀ ਦਰ ਨੇ 9 ਦੇ 9 ਸਾਰੇ ਬਾਹਰ ਨੂੰ ਖੁੱਲ੍ਹਦੇ ਨੇ, ਪਰ ਜੋ ਦਸਮ ਦੁਆਰ ਦਾ ਦਰ ਹੈ ਉਹ ਅੰਦਰ ਨੂੰ ਖੁੱਲ੍ਹਦਾ ਹੈ। ਹੁਣ ਦਸਮ ਦੁਆਰ 'ਤੇ ਜਾਣ ਵਾਸਤੇ ਰਸਤੇ ਬਣੇ ਨੇ। ਇੱਕ ਤਾਂ ਰਸਤਾ ਬੜਾ ਹੀ ਮੁਸ਼ਕਿਲ ਹੈ, ਸਮਾਂ ਵੀ ਬਹੁਤ ਲੱਗਦਾ ਹੈ। ਦੂਸਰਾ ਰਸਤਾ ਸੰਸਾਰ ਦੇ ਵਿੱਚ ਰਹਿੰਦੇ ਰਹਿੰਦੇ ਉਸ ਦਰ ਨੂੰ ਖੋਲ੍ਹਣ ਵਾਸਤੇ ਬਹੁਤ ਸੌਖਾ ਹੈ, ਪਰ ਮਿਹਨਤ ਦੋਵੇਂ ਰਸਤਿਆਂ 'ਤੇ ਹੈ। ਆਪਾਂ ਵੇਖਦੇ ਹਾਂ ਨਾ, ਜੋਗੀ ਯੋਗਾ ਕਰਦੇ ਨੇ, ਸਵਾਸਾਂ ਨੂੰ ਉੱਪਰ ਚੜ੍ਹਾਉਂਦੇ ਨੇ, ਇਕੱਲੇ ਇਕੱਲੇ ਚੱਕਰ ਨੂੰ ਵਿੰਨ੍ਹਦੇ ਜਾਂਦੇ ਨੇ, ਖੋਲ੍ਹਦੇ ਜਾਂਦੇ ਨੇ, ਫਿਰ ਕਿਤੇ ਜਾ ਕੇ ਉਹ ਉੱਪਰ ਦਸਮ ਦੁਆਰ 'ਤੇ ਪਹੁੰਚਦੇ ਨੇ। ਜੋ ਯੋਗਾ ਕਰਦੇ ਨੇ ਉਹ ਜਿਵੇਂ ਆਪਣੀ ਲਾ ਲਓ ਵੀ ਰੀੜ੍ਹ ਦੀ ਹੱਡੀ ਆ, ਉਹਦੇ ਥੱਲੇ ਵਾਲਾ ਹਿੱਸਾ, ਕਹਿੰਦੇ ਸ਼ੇਪ ਇੱਦਾਂ ਦੀ ਆ ਜਿਵੇਂ ਸੱਪ ਨੇ ਕੁੰਡਲੀ ਪਾਈ ਹੋਵੇ, ਉਹਦੇ ਵਿੱਚ ਦੀ ਰਾਹ ਜਾਂਦਾ ਅਤੇ ਉਹ ਵਾਲਾ ਰਾਹ ਇੰਨਾ ਸੂਖਮ ਹੈ, ਬਰੀਕ ਹੈ ਅਤੇ ਬੰਦ ਹੈ। ਜਿਵੇਂ ਜਿਵੇਂ ਯੋਗਾ ਕਰਾਂਗੇ, ਹੀਟ ਵਧੇਗੀ, ਹਵਾ ਦਾ ਦਬਾਅ ਵਧੇਗਾ, ਉਹ ਰਸਤਾ ਹੌਲੀ ਹੌਲੀ ਖੁੱਲ੍ਹਦਾ ਹੈ। ਉੱਥੇ ਕਰੰਟ ਵਾਲੀ ਸ਼ਕਤੀ ਆ। ਆਪਾਂ MRI ਕਰਾਉਂਦੇ, ਵਿੱਚ ਚਿੱਟੀ ਚਿੱਟੀ ਆਉਂਦੀ ਆ, ਦੇਖਣ ਨੂੰ ਮਿਲਦੀ ਆ, ਉਹ ਕਰੰਟ ਹੈ। ਇਸ ਨੂੰ ਕੁੰਡਲਨੀ ਕਹਿੰਦੇ ਨੇ। ਬਹੁਤ ਜੀਵ ਇਸ ਦਾ ਅਭਿਆਸ ਕਰਦੇ ਨੇ, ਪਰ ਜਿਨ੍ਹਾਂ ਦੀ ਸਹਿਜ ਸੁਭਾਅ ਉੱਠ ਜਾਂਦੀ ਹੈ, ਬੜੇ ਤੰਗ ਹੁੰਦੇ ਨੇ, ਨੀਂਦ ਵੀ ਖਰਾਬ ਹੋ ਜਾਂਦੀ ਆ, ਪੈਣ ਨੂੰ ਵੀ ਨਹੀਂ ਮਿਲਦਾ, ਸੁੱਧ ਬੁੱਧ ਜੀਵ ਦੀ ਭੁੱਲ ਜਾਂਦੀ ਆ, ਬੜਾ ਹੀ ਜੀਵ ਔਖਾ ਹੁੰਦਾ। ਮਨ ਦਾ ਸਹਿਜ ਹੋਣਾ ਜ਼ਰੂਰੀ ਆ ਜੇ ਇਸ ਨੂੰ ਉਠਾਉਣਾ ਹੈ। ਕਈ ਯੋਗ ਪ੍ਰਕਿਰਿਆਵਾਂ ਹੁੰਦੀਆਂ ਜਿਹਦੇ ਨਾਲ ਇਸ ਚੀਜ਼ ਨੂੰ ਖੋਲ੍ਹਿਆ ਜਾਂਦਾ ਥੱਲਿਓਂ। ਇਹਦੇ ਵਿੱਚ ਮਨ ਦਾ ਸਹਿਜ ਹੋਣਾ ਬਹੁਤ ਜ਼ਰੂਰੀ ਆ। ਉਹ ਕਈ ਚੀਜ਼ਾਂ ਦਾ ਪਾਲਣ ਕਰਦੇ ਆ, ਫਿਰ ਕਿਤੇ ਜਾ ਕੇ ਉਸ ਚੀਜ਼ ਦੇ ਕਾਬਲ ਹੁੰਦੇ ਆ। ਜਿਵੇਂ ਯੋਗ ਸਾਧਨਾ ਦੇ ਵਿੱਚ ਸੁਆਸਾਂ ਨੂੰ ਅੰਦਰ ਭਰਨਾ, ਰੋਕਣਾ, ਫਿਰ ਹੌਲੀ ਹੌਲੀ ਛੱਡਣਾ, ਇਹ ਬਹੁਤ ਔਖੇ ਕੰਮ ਨੇ, ਪਰ ਸਰੀਰ ਦੀ ਸ਼ੁੱਧੀ ਹੋ ਜਾਂਦੀ ਆ, ਰੋਗ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਜਿਵੇਂ ਸਵਾਸ ਆਪਣੇ ਰੋਮਾਂ ਦੇ ਵਿੱਚ ਜਾਂਦੇ ਆ, ਬਿਮਾਰੀਆਂ, ਬਲੋਕੇਜ, ਦਰਦ, ਨੀਂਦ ਵਧੀਆ ਆਉਂਦੀ ਆ ਪਹਿਲਾਂ ਪਹਿਲਾਂ। ਪਰ ਜੇ ਕੁੰਡਲੀ ਜਾਗਰਣ ਹੋ ਗਈ ਆ, ਦਿਮਾਗ ਖਤਮ ਕਰਨ ਵਾਲੀਆਂ ਗੱਲਾਂ ਨੇ। ਹੁਣ ਜੇ ਆਪਾਂ ਯੋਗਾ ਦੇ ਨਾਲ, ਯੋਗ ਸਾਧਨਾ ਦੇ ਨਾਲ, ਜੋਗੀਆਂ ਦੇ ਤਰੀਕੇ ਨਾਲ ਇਸ ਦਰ ਨੂੰ ਖੋਲ੍ਹਾਂਗੇ ਸਾਨੂੰ ਪੂਰਾ ਗਿਆਨ ਨਹੀਂ, ਤਾਂ ਸਰੀਰ ਦੇ ਵਿੱਚ ਕੀ ਆ ਬਈ ਹੀਟ ਬਹੁਤ ਜ਼ਿਆਦਾ ਵੱਧ ਜਾਂਦੀ ਆ। ਜਿਵੇਂ ਜਿਵੇਂ ਹੀਟ ਵੱਧਦੀ ਆ, ਰੂਮਾਂ ਦੇ ਵਿੱਚ ਉਹ ਪੌਣ ਜਾਂਦੀ ਆ, ਉਹ ਦਰ ਖੁੱਲ੍ਹਦਾ ਹੈ। ਪਹਿਲਾ ਚੱਕਰ ਜੋ ਖੁੱਲ੍ਹਦਾ ਹੈ ਉਹ ਵਾਲਾ ਮੂਲਾਧਾਰ ਹੈ। ਇਹਨਾਂ ਚੱਕਰਾਂ ਦੇ ਵਿੱਚੋਂ ਪ੍ਰਕਾਸ਼ ਵੀ ਨਿਕਲਦਾ ਹੈ, ਉੱਥੇ ਸਾਊਂਡ ਵੀ ਬਣਦਾ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਵੀ ਆਉਂਦੀਆਂ ਨੇ। ਜਿਵੇਂ ਵੀ ਜਿਸ ਚੱਕਰ 'ਤੇ ਜਾਵਾਂਗੇ ਉੱਥੇ ਦਾ ਪ੍ਰਕਾਸ਼ ਅਲੱਗ ਹੋਵੇਗਾ, ਠੀਕ, ਤੱਤਾਂ ਦਾ ਪ੍ਰਕਾਸ਼ ਕਹਿ ਲਓ, ਅਤੇ ਸਾਊਂਡ ਵੀ ਅਲੱਗ ਹੋਵੇਗਾ। ਹੁਣ ਜੇ ਆਪਾਂ ਗੱਲ ਕਰੀਏ ਵੀ ਜੋ ਗੁਰਬਾਣੀ ਦੇ ਵਿੱਚ ਤਰੀਕਾ ਦੱਸਿਆ ਉਹ ਹੈ ਨਾਮ ਜਪਣ ਦਾ। ਇਹਦੇ ਵਿੱਚ ਸਾਨੂੰ ਇਸ ਤਰੀਕੇ ਸਵਾਸਾਂ ਨੂੰ ਰੋਕਣਾ, ਸਵਾਸਾਂ ਨੂੰ ਤੇਜ਼ ਚਲਾਉਣਾ, ਇਹ ਵਾਲੇ ਕੰਮ ਖਤਮ ਹੋ ਜਾਂਦੇ ਆ। ਰਹਿ ਕੀ ਜਾਂਦਾ? ਪਰਮਾਤਮਾ ਦੀ ਯਾਦ। ਬਟ ਇੱਥੇ ਰਹਿਤਾਂ ਰੱਖਣੀਆਂ ਪੈਂਦੀਆਂ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਕਹਿਣ ਦਾ ਭਾਵ ਕਿ ਮਨ ਦੇ ਉੱਤੇ ਮੈਲ ਨਹੀਂ ਚੜ੍ਹਨ ਦੇਣੀ। ਜਿੰਨਾ ਮਨ ਨਿਰਮਲ ਉਨੀ ਜਲਦੀ ਕਿਰਪਾ, ਉਨੀ ਜਲਦੀ ਇਹ ਦਸਮ ਦੁਆਰ 'ਤੇ ਜਾ ਕੇ ਬੈਠਦਾ ਹੈ। ਖੋਲ੍ਹਣ ਦੀ ਇੱਛਾ ਜੋ ਹੈ ਉਹ ਤਾਂ ਪਰਮਾਤਮਾ ਦੀ ਹੈ। ਇਸ ਨੇ ਤਾਂ ਜਾ ਕੇ ਦਸਮ ਦੁਆਰ 'ਤੇ ਹਾਜ਼ਰੀ ਲਾਉਣੀ ਹੈ, ਬੈਠੇ ਰਹਿਣਾ ਹੈ, ਉਡੀਕ ਕਰਨੀ ਹੈ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਾਂਗੇ ਤਾਂ ਸਾਡੀ ਰਸਨਾ ਅਤੇ ਕੰਨ ਇਹ ਬੰਦ ਹੋਣਗੇ। ਹੁਣ ਦੇਖੋ, ਸਮਝਣ ਵਾਲੀ ਚੀਜ਼ ਆ, ਉੱਥੇ ਆਪਾਂ ਆਪਣੀਆਂ ਇੰਦਰੀਆਂ ਨੂੰ ਰੋਕਦੇ ਹਾਂ, ਇੱਥੇ ਆਪਾਂ ਮਨ ਨੂੰ ਰੋਕਣਾ ਆ ਕਿ ਗਲਤ ਕੰਮ ਨਹੀਂ ਕਰਨੇ, ਨਿੰਦਿਆ ਚੁਗਲੀ, ਕਿਸੇ ਦਾ ਹੱਕ ਨਹੀਂ ਮਾਰਨਾ, ਲੋਕ ਲੱਜਾ ਨਹੀਂ ਕਰਨੀ, ਨਾਮ ਜਪਣ ਲੱਗਿਆਂ ਸੰਗਤ ਕਰਨੀ ਆ, ਕਥਾ ਸੁਣਨੀ ਆ, ਆਪ ਬੈਠ ਕੇ ਨਾਮ ਦਾ ਅਭਿਆਸ ਕਰਨਾ, ਉਸ ਨਾਮ ਨੂੰ ਸੁਣਨਾ, ਉਹਨਾਂ ਜੁੜੇ ਰਹਿਣਾ। ਨਾਮ ਜਪਣ ਵਿੱਚ ਇਹ ਚੀਜ਼ਾਂ ਆਉਂਦੀਆਂ। ਕਹਿਣ ਦਾ ਭਾਵ ਤਨ ਨੂੰ ਕੋਈ ਕਸ਼ਟ ਨਹੀਂ ਦੇਣਾ ਆਪਾਂ, ਤਨ ਆਪੇ ਰਿਲੈਕਸ ਹੋ ਜਾਣਾ ਜਦੋਂ ਸ਼ਬਦ ਦੀ ਧੁਨ ਵਿੱਚ ਇਹ ਮਿਲ ਗਿਆ ਜਾ ਕੇ। ਕੌਣ ਮਿਲ ਗਿਆ? ਸਾਡਾ ਮਨ ਮਿਲ ਗਿਆ। ਹੁਣ ਸੁਰਤ ਹੀ ਸਾਡੀ ਵਿਖਰੀ ਹੋਈ ਆ, ਅਤੇ ਜਦੋਂ ਆਪਾਂ ਸ਼ਬਦ ਦਾ ਅਭਿਆਸ ਕਰਦੇ ਹਾਂ, ਨਾਮ ਜਪਦੇ ਹਾਂ, ਫਿਰ ਸ਼ਬਦ ਫੜੀ ਜਾਂਦੀ ਆ। ਹੁਣ ਇਹ ਸੁਰਤੀ ਰਾਤ ਨੂੰ ਸਾਨੂੰ ਸੁਪਨੇ ਵੀ ਦਿਖਾਉਂਦੀ ਆ, ਦਿਨ ਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਦਿੰਦੀ ਆ। ਇਸ ਸੁਰਤ ਨੂੰ ਫੜਨ ਦਾ ਤਰੀਕਾ ਇੱਕੋ ਇੱਕ ਹੈ ਕਿ ਇਹਨੂੰ ਸ਼ਬਦ ਦੀ ਧੁਨ ਦੇ ਨਾਲ ਮਿਲਾ ਦਿਓ। ਪਹਿਲਾਂ ਪਹਿਲਾਂ ਜੋ ਮਿਲਾਉਣੀ ਆ ਉਹ ਇਸ ਤਰੀਕੇ, ਵਾਹਿਗੁਰੂ ਵਾਹਿਗੁਰੂ, ਜਿਉਂ ਹੀ ਬੋਲਿਆ ਤਿਉਂ ਹੀ ਸੁਣ ਲਿਆ, ਬਸ ਸੁਰਤ ਆਪਣੇ ਆਪ ਟਿਕ ਜਾਵੇਗੀ।
ਜੋ ਜੀਵ ਨਾਲ ਕੀਰਤਨ ਸੁਣਦੇ ਆ, ਉਹਨਾਂ ਨੂੰ ਬਹੁਤ ਜਲਦੀ ਫਾਇਦਾ ਹੁੰਦਾ, ਵੈਰਾਗ ਆਉਂਦਾ। ਸੁਰਤ ਨੂੰ ਤਾਂ ਆਪਾਂ ਕੇਂਦਰਿਤ ਕਰਨਾ ਹੈ, ਇਕੱਠੀ ਕਰਨਾ ਹੈ। ਹੁਣ ਇਸ ਤੋਂ ਅੱਗੇ ਜੋ ਸ਼ਬਦ ਅੰਦਰੋਂ ਪ੍ਰਗਟ ਹੋ ਗਿਆ, ਉਸ ਦੇ ਵਿੱਚ ਸੁਰਤ ਨੂੰ ਮਿਲਾਉਣਾ ਹੈ। ਉਹ ਸ਼ਬਦ ਜਿੱਥੋਂ ਆਉਂਦਾ ਹੈ, ਕਿੱਥੋਂ ਆਉਂਦਾ ਹੈ? ਦਸਮ ਦੁਆਰ ਤੋਂ। ਤੇ ਦਸਮ ਦੁਆਰ ਤੇ ਹੀ ਤਾਂ ਜਾਣਾ ਹੈ ਮਨ ਨੇ। ਆਹੀ ਤਰੀਕਾ ਹੈ ਇਸ ਨੂੰ ਉੱਥੇ ਲੈ ਕੇ ਜਾਣ ਦਾ। ਪਰ ਮਨ ਸਹਿਜ ਵਿੱਚ ਚਾਹੀਦਾ, ਉਹ ਬੋਲ ਕੇ ਅਭਿਆਸ ਕਰਨਾ ਪੈਣਾ। ਇੱਥੇ ਲੋਕ ਲੱਜਾ ਖਤਮ ਕਰਨੀ ਪੈਣੀ। ਇਹ ਸਭ ਤੋਂ ਸੌਖਾ ਆ, ਇਸ ਤੋਂ ਸੌਖਾ ਹੋਰ ਕੁਝ ਨਹੀਂ ਹੋ ਸਕਦਾ। ਜਿਵੇਂ ਵਾਹਿਗੁਰੂ ਜਪਦੇ ਆ ਨਾ, ਸਵਾਸ ਗਰਾਸ ਸਿਮਰਨ ਕੀਤਾ ਜਾਂਦਾ ਇਹਦੇ ਨਾਲ, ਫਿਰ ਇਹ ਹੌਲੀ ਹੌਲੀ ਰੋਮਾਂ ਵਿੱਚ ਪਹੁੰਚ ਜਾਂਦਾ। ਇਸ ਕਰਕੇ ਮਾਲਕ ਨੇ ਦੇਖੋ ਕਿੰਨਾ ਇੱਕ ਆਪਾਂ ਸੋਚ ਨਹੀਂ ਸਕਦੇ ਕਿ ਕਿਹੋ ਜਿਹਾ ਸਰੀਰ ਬਣਾਇਆ ਮਹਾਰਾਜ। ਪਰ ਸਮਝਾਉਂਦੇ ਬਾਣੀ ਵਿੱਚ ਕਿ ਸਰੀਰ ਬਹੁਤ ਔਖਾ ਮਿਲਿਆ। ਇਹ ਨਹੀਂ ਕਿ ਸੰਸਾਰ ਦੇ ਵਿੱਚ ਆਏ, ਕੰਮਕਾਰ ਕਰ ਲਿਆ, ਉੱਠ ਗਏ, ਸੌਂ ਗਏ, ਖਾ ਲਿਆ, ਪੀ ਲਿਆ, ਹੈ ਨਾ। ਇਹ ਤਾਂ ਕਹਿੰਦੇ ਨਾਮ ਜਪਣ ਦੀ ਵਾਰੀ ਆ, ਉਹਨੂੰ ਮਿਲਣ ਦੀ ਵਾਰੀ ਆ। ਇਹ ਵਾਰੀ ਨੂੰ ਜਿੱਤ ਕੇ ਤੇ ਆਪਣਾ ਆਉਣ ਜਾਣ ਦਾ ਜੋ ਗੇੜ ਹੈ ਉਸ ਨੂੰ ਖਤਮ ਕਰ ਲਓ। ਪਰ ਜੇ ਵਾਰੀ ਹਾਰ ਗਏ, 84 ਲੱਖ ਜੂਨ ਮਹਾਰਾਜ ਦੱਸਦੇ ਆ ਕਿ ਪਤਾ ਨਹੀਂ ਜੀਵ ਕਿਹੜੀ ਕਿਹੜੀ ਜੂਨ ਤੋਂ ਹੋ ਕੇ ਇਹ ਮਨੁੱਖ ਜਾਮੇ ਦੇ ਵਿੱਚ ਆਉਂਦਾ। ਤੇ ਮਹਾਰਾਜ ਕਹਿੰਦੇ ਇਹਨੂੰ ਸਮਝ ਨਾ ਹੋਣ ਕਰਕੇ ਇਸ ਦਾ ਲਾਹਾ ਨਹੀਂ ਲੈ ਪਾਉਂਦਾ। ਹੁਣ ਵਿਚਾਰ ਸੁਣਨ ਦਾ ਮਤਲਬ ਇਹੀ ਆ ਕਿ ਸਾਨੂੰ ਪਤਾ ਲੱਗ ਜਾਵੇ ਕਿ ਇਹ ਜੋ ਸਾਨੂੰ ਤਨ ਮਿਲਿਆ, ਇਹ ਕਾਹੇ ਵਾਸਤੇ ਮਿਲਿਆ, ਆਪਾਂ ਇਸ ਦਾ ਕੀ ਕਰਨਾ ਹੈ, ਕਿਵੇਂ ਇਸ ਦੀ ਵਰਤੋਂ ਕਰਨੀ ਹੈ, ਕਿਵੇਂ ਇਹ ਜੀਵਨ ਆਪਾਂ ਆਪਣਾ ਸੌਖਾ ਬਤੀਤ ਕਰਨਾ ਹੈ, ਸੁਖੀ ਬਤੀਤ ਕਰਨਾ ਹੈ। ਸੋ ਸੰਗਤ ਜੀ, ਆਪ ਜੀ ਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।